ਰਿਕਾਰਡ ਇਸ ਨੌਜਵਾਨ ਦੇ ਨਾਮ। ਹੁਣ ਕਹਿੰਦੇ ਵੀ ਨੰਗਲ ਅੰਬੀਆਂ ਵਾਲਾ ਇੱਕ ਜ਼ੋਰ ਦੇ ਨਾਲ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਆਓ ਦੇਖਦੇ ਵੀ ਇਧਰਲੇ ਪਾਸੇ ਲੱਗਦਾ ਹੋਇਆ ਸ਼ਾਨਦਾਰ ਜੱਫਾ, ਹੰਦੇ ਦੂਰ ਹੋਣ ਵਾਲੀ ਗੱਲ, ਹੈਪੀ ਆਲੋਵਾਲ ਢੇਰੀਆਂ ਵਾਲਾ ਮੱਲ ਨੂੰ ਨਹੀਂ ਡੱਕ ਸਕਿਆ। ਕਹਿੰਦੇ ਵੀ ਨੰਗਲ ਅੰਬੀਆਂ ਦੀ ਧਰਤੀ ਇਸ ਸਮੇਂ ਡੱਕਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਮਹਿੰਦਰ ਮੁੰਸ਼ੀ ਵਰਗੇ ਹਾਕੀ ਓਲੰਪੀਅਨ, ਮਾਰ ਹੁਚਕਾ, ਆਓ ਕਬੱਡੀ। ਹੁਣ ਕਹਿੰਦੇ ਵੀ ਜਲਾਲਪੁਰ ਦੀ ਧਰਤੀ ਦਾ ਪਾਲਾ, ਇਹ ਵੀ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਬਣ ਗਿਆ। ਇਸ ਸਮੇਂ ਡੱਕਣ ਦੀ ਪੂਰੀ ਕੋਸ਼ਿਸ਼। ਇੱਕ ਪਾਸੇ ਖੁਸ਼ੀ ਔਰ ਦੂਸਰੇ ਪਾਸੇ ਮੱਲ, ਇੱਕ ਪਾਸੇ ਗੁਰਦਾਸਪੁਰੀਆ ਔਰ ਦੂਸਰੇ ਪਾਸੇ ਜ਼ਿਲ੍ਹਾ ਸੰਗਰੂਰ ਦਾ, ਇੱਕ ਪਾਸੇ ਇੰਗਲੈਂਡ ਔਰ ਦੂਸਰੇ ਪਾਸੇ ਕੈਨੇਡਾ ਵੈਸਟ ਲਈ। ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਲੱਖਣ ਕੇ ਪੱਡੇ ਹੈ ਪਿੰਡ ਜੀ ਦਾ, ਜਿਹਨੂੰ ਆਖਦਾ ਸੁਖੀ ਜਹਾਨ ਹੈ ਜੀ। ਇਸ ਵੇਲੇ ਰੇਡਰ ਇਹ ਸਿਖਰ ਦਾ ਏ ਕਿਰਪਾਲੂ, ਇਸ ਉਤੇ ਪੂਰਾ ਭਗਵਾਨ ਹੈ ਜੀ। ਵਿੱਚ ਕੌਡੀ ਦੇ ਕਹਿਰੇ ਕਰ ਜਾਂਦਾ, ਬਦਨ ਇਸ ਦਾ ਵਾਂਗ ਚਟਾਨ ਹੈ ਜੀ। ਪਿਤਾ ਅਜੀਤ ਸਿੰਘ, ਮਾਂ ਹਰਬੰਸ ਕੌਰ ਦਾ ਸ਼ੇਰ ਦੂਲਾ, ਸੁਖੀ ਕੌਡੀ ਵਿੱਚ ਮਹਾਨ ਹੈ ਜੀ, ਸੁਖੀ ਕੌਡੀ ਵਿੱਚ ਮਹਾਨ ਹੈ ਜੀ। ਜ਼ਿਲ੍ਹਾ ਗੁਰਦਾਸਪੁਰ ਦੇ ਚੌੜੇ ਮਰਦੇ ਮਦਰੇ ਵਾਲਾ ਮੱਲ ਇਸ ਸਮੇਂ ਕਬੱਡੀ ਪਾ ਰਿਹਾ। ਕੁਲਜੀਤ ਸਿੰਘ ਨਾਮ ਹੈ ਇਸ ਗੱਭਰੂ ਦਾ ਔਰ ਇੰਗਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਬਹੁਤ ਤਕੜਾ ਖੇਡਦਾ। ਔਰ ਚਾਰ ਜਾਫੀ ਦੇਖਦੇ ਵੀ ਕੈਨੇਡਾ ਵੈਸਟ ਦੇ ਤਿਆਰ ਨੇ। ਆਓ ਹਲਕਾ ਜਿਹਾ ਟੱਚ ਆਲੋਵਾਲ ਢੇਰੀਆਂ ਦੇ ਹੈਪੀ ਦੇ ਨਾਲ। ਸਾਡੇ ਗੋਪ ਵੀਰ ਦਾ ਇਸ਼ਾਰਾ ਕਿ ਪੁਆਇੰਟ ਇੰਗਲੈਂਡ ਦਾ। ਔਰ ਅਗਲੀ ਰੇਡ ਦੇ ਨਾਲ ਆਪਾਂ ਫਿਰ ਜੁੜਦੇ ਹਾਂ। ਜ਼ਿਲ੍ਹਾ ਕਪੂਰਥਲੇ ਦਾ ਕਹਿੰਦੇ ਵੀ ਮਹਿਮਦਵਾਲ ਪਿੰਡ ਦਾ ਸੰਦੀਪ, ਸੁਰਖਪੁਰੀਏ ਸੰਦੀਪ ਦੇ ਨਾਮ ਦੇ ਨਾਲ ਇਹਨੂੰ ਹੁਣ ਦੁਨੀਆ ਜਾਣਦੀ ਹੈ, ਜਿਸ ਨੌਜਵਾਨ ਨੇ ਅਗਲੀ ਰੇਡ ਪਾਈ। ਔਰ ਨੰਗਲ ਅੰਬੀਆਂ ਵਾਲਾ ਸੰਦੀਪ, ਸ਼ਾਹਕੋਟ ਨਕੋਦਰ ਮਲਸੀਆਂ ਦਾ ਉਹ ਏਰੀਆ ਹੈ। ਇਸ ਸਮੇਂ ਜੋ ਨੌਜਵਾਨ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਦੇਖਦੇ ਵੀ ਹੁਣ ਕਪੂਰਥਲੀਆ ਜਾਂ ਕਿ ਜਲੰਧਰੀਆ। ਪੁਆਇੰਟ ਕਪੂਰਥਲੀਆ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਕਪੂਰਥਲੇ ਦਾ ਉਹ ਕਾਲਾ ਸੰਘਿਆ ਕਸਬਾ ਜਿਹਨੂੰ ਦੁਨੀਆ ਜਾਣਦੀ ਹੈ, ਉਥੋਂ ਦੇ ਸਰਦਾਰ ਰੇਸ਼ਮ ਸਿੰਘ ਦਾ ਬੇਟਾ, ਇਹਨੂੰ ਕਾਲੂ ਆਖਦੇ ਕਬੱਡੀ ਦੇ ਵਿੱਚ। ਕਾਲੂ ਦੀ ਪਈ ਹੋਈ ਰੇਡ ਦੇ ਉੱਪਰ ਕਹਿੰਦੇ ਵੀ ਦਿੜਬੇ ਦੇ ਲਾਗੇ ਦੁੱਗਾ ਪਿੰਡ ਦਾ ਖੁਸ਼ੀ ਇਸ ਸਮੇਂ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਸਫਲਤਾ ਕਾਲੂ ਦੇ ਕਦਮ ਚੁੰਮਦੀ ਹੋਈ ਇੰਗਲੈਂਡ ਦੇ ਲਈ ਇੱਕ ਅੰਕ ਹੋਰ ਜੋੜਦਾ ਹੋਇਆ। ਔਰ ਭਾਈ ਡੌਲਿਆਂ ਤੇ ਕਾਲੀ ਡੋਰ, ਕੰਧਿਆਂ ਦੇ ਉੱਤੇ ਦੇਖੋ ਖੰਡਾ ਖਦਵਾ ਲਿਆ, ਵਿਚਕਾਰ ਦਿਸੇ ਢਾਲ ਸ਼ੇਰ ਦਿਸਦੇ ਨੇ ਦੋਹੀਂ ਪਾਸੇ। ਇੱਕ ਲੱਖ ਲਾ ਕੇ ਸ਼ੌਕ ਜੱਟ ਨੇ ਪੁਗਾ ਲਿਆ। ਗੇਮ ਦਾ ਸ਼ੌਕੀਨ ਤੇ ਝਲਕ ਲੱਗੇ ਵਿਰਸੇ ਦੀ, ਕੌਡੀ ਦੇ ਇਤਿਹਾਸ ਦੇ ਪੰਨਿਆਂ ਤੇ ਛਾ ਗਿਆ। ਹੰਦਿਆਂ ਨੂੰ ਟੇਕ ਮੱਥਾ, ਪਾਟੀ ਉੱਤੇ ਮਾਰ ਥਾਪੀ। ਆਓ ਦੇਖ ਬਿਣਗ ਗਾਜ਼ੀਪੁਰ ਵਾਲਾ ਲੱਖਾ ਰੇਡ ਆ ਗਿਆ। ਆਓ ਦੇਖ ਬਿਣਗ ਗਾਜ਼ੀਪੁਰ ਵਾਲਾ ਲੱਖਾ ਰੇਡ ਆ ਗਿਆ। ਕਹਿੰਦੇ ਵੀ ਆਹ ਨੌਜਵਾਨ ਸ਼ਾਹਕੋਟ ਦੇ ਲਾਗੇ ਔਰ ਦੁਨੀਆ ਜਾਣਦੀ ਬੱਗਿਆਂ ਦੇ ਮੰਗੀ ਨੂੰ, ਮੰਗੀ ਦੇ ਪਿੰਡ ਦੇ ਬਿਲਕੁਲ ਲਾਗੇ ਪਰਜੀਆਂ ਪਿੰਡ ਹੈ, ਉਥੋਂ ਦਾ ਨੌਜਵਾਨ ਤਿੰਦਾ ਪਰਜੀਆਂ ਵਾਲਾ, ਜਿਸ ਨੌਜਵਾਨ ਦੀ ਅਗਲੀ ਰੇਡ ਔਰ ਹਲਕਾ ਜਿਹਾ ਗੱਜਣ ਵਾਲੀ ਇਹ ਗੀਚੇ ਦੇ ਨਾਲ ਕਰ ਮੁਕਾਬਲਾ। ਆਹ ਦੇਖਦੇ ਵੀ ਤਿੰਦਾ ਪਰਜੀਆਂ ਦਾ ਇੱਕ ਅੰਕ ਹੋਰ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ।
ਔਰ ਕਹਿੰਦੇ ਵੀ ਸਰਾਵਾਂ ਦੀ ਧਰਤੀ ਦਾ ਸੁਖਵੀਰ ਸਿੰਘ ਸੇਵਕ ਤੇ ਸੁਖਵੀਰ ਦੋ ਵੀਰ ਕਬੱਡੀ ਖੇਡਦੇ ਨੇ। ਹੁਣ ਕਹਿੰਦੇ ਵੀ ਹਲਕਾ ਜਿਹਾ ਕਰਦਾ ਹੋਇਆ ਮੁਕਾਬਲਾ, ਨਹੀਂ ਰੀਸਾਂ ਤੇਰੀ ਆ ਵੀ ਨੌਜਵਾਨ ਸੁਖਵੀਰ ਸਰਾਵਾਂ ਦਾ ਕੈਨੇਡਾ ਵੈਸਟ ਦੇ ਲਈ। ਔਰ ਮੱਲ ਦੀ ਅਗਲੀ ਰੇਡ ਦੇ ਨਾਲ ਆਪਾਂ ਫਿਰ ਜੁੜਦੇ ਆਂ। ਕਦੀ ਕਹਿੰਦੇ ਵੀ ਜੱਸੀ ਬਾਜਵੇ ਦੀ ਗੱਲ, ਕਦੀ ਜੋਗਿੰਦਰ ਭਿੱਡੇ ਦੀ, ਕਦੀ ਸੁਖਰਾਜ ਦੀ, ਕਦੀ ਸਿਕੰਦਰ ਦੀ, ਔਰ ਕਦੀ ਕਹਿੰਦੇ ਵੀ ਗੱਲ ਜਿਹੜੀ ਹੈ ਸ਼ੱਬੇ ਤੇ ਪੱਪੂ ਗੁਰਦਾਸਪੁਰੀਏ ਦੀ ਇਹਨਾਂ ਗਰਾਊਂਡਾਂ ਦੇ ਵਿੱਚ। ਆਓ ਆਲੋਵਾਲ ਢੇਰੀਆਂ ਦੇ ਹੈਪੀ ਦੇ ਨਾਲ ਕਰ ਮੁਕਾਬਲਾ ਮੱਲ ਚੌੜੇ ਮਧਰੇ ਵਾਲਾ, ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਔਰ ਸੰਦੀਪ ਦੀ ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਹਾਂ। ਜਿਵੇਂ ਸਿੱਪੀ ਦੇ ਵਿੱਚੋਂ ਪੈਦਾ ਹੋਣ ਮੋਤੀ, ਐਵੇਂ ਤੁਰਨ ਗੱਲਾਂ ਜਿੱਤੇ ਰਣ ਦੀਆਂ ਨੇ। ਜਦੋਂ ਜਾਬਰ ਕੋਈ ਜਨਤਾ ਤੇ ਜ਼ੁਲਮ ਕਰਦਾ, ਉਦੋਂ ਵੀਰਾਂ ਦੀਆਂ ਤੇਗਾਂ ਤਣਦੀਆਂ ਨੇ। ਇੱਕ ਇੱਕ ਲਾਲ ਤੋਂ ਲੱਖਾਂ ਦਾ ਹਾਰ ਬਣਦਾ, ਪਰ ਕੌਮਾਂ ਨਾਲ ਕੁਰਬਾਨੀਆਂ ਦੇ ਬਣਦੀਆਂ ਨੇ। ਬੱਚੇ ਸ਼ੇਰਨੀ ਦੇ ਦੋਸਤੋ ਕਈ ਹੁੰਦੇ, ਪਰ ਬੱਬਰ ਸ਼ੇਰ ਪੁੱਤ ਇੱਕ ਹੀ ਸ਼ੀਣੀਆਂ ਜਣਦੀਆਂ ਨੇ। ਪਰ ਬੱਬਰ ਸ਼ੇਰ ਪੁੱਤ ਇੱਕ ਹੀ ਸ਼ੀਣੀਆਂ ਜਣਦੀਆਂ ਨੇ। ਬੱਬਰ ਸ਼ੇਰਾਂ ਵਰਗੇ ਖਿਡਾਰੀ ਨੇ। ਹੁਣ ਕਹਿੰਦੇ ਵੀ ਜਲਾਲਪੁਰ ਦੀ ਧਰਤੀ ਦਾ ਪਾਲਾ, ਇਹ ਵੀ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਬਣ ਗਿਆ। ਇਸ ਸਮੇਂ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਦਸ਼ਮੇਸ਼ ਕਲੱਬ ਕਪੂਰਥਲਾ ਦੇਬੇ ਭੱਡਾਲ ਸੈਦੋਵਾਲੀਏ ਬਿੰਦਰ ਦੀ ਟੀਮ ਵੱਲੋਂ। ਬਹੁਤ ਤਗੜਾ ਖੇਡਦਾ ਇੰਡੀਆ ਦੇ ਕੱਪਾਂ ਦੇ ਵਿੱਚ। ਅਗਲੀ ਰੇਡ ਕਹਿੰਦੇ ਵੀ ਦੁਨੀਆ ਦਾ ਸੁਪਰਸਟਾਰ, ਕਬੱਡੀ ਦੇ ਵਿੱਚ ਕਿੰਗ ਦੇ ਤੌਰ ਤੇ ਜਾਣਿਆ ਜਾਂਦਾ ਗਾਜ਼ੀਪੁਰੀਆ, ਜਿਸ ਨੌਜਵਾਨ ਦੀ ਅਗਲੀ ਰੇਡ, ਔਰ ਇਹਨੂੰ ਦੀਪਾ ਘੁਰਲੀ ਆਖਦੇ ਆ। ਹਰਗੜ੍ਹ ਪਿੰਡ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੀ ਧਰਤੀ, ਜਿੱਥੋਂ ਦਾ ਕਹਿੰਦੇ ਵੀ ਬਾਬਾ ਘੁਰਲੀ, ਇਹ ਉਹਨਾਂ ਦਾ ਪੋਤਾ ਤੁਹਾਡੇ ਸਾਹਮਣੇ ਨਹੀਂ ਡੱਕ ਸਕਿਆ ਕਬੱਡੀ ਦੇ ਕਿੰਗ ਨੂੰ। ਗਾਜ਼ੀਪੁਰੀਆ ਲੱਖਾ ਕੈਨੇਡਾ ਵੈਸਟ ਦੇ ਵਾਸਤੇ ਇੱਕ ਅੰਕ ਹੋਰ ਜੋੜਦਾ ਹੋਇਆ। ਔਰ ਪਰਜੀਆਂ ਦੀ ਧਰਤੀ ਦਾ ਤਿੰਦਾ ਦੇਖਦੇ ਵੀ ਜਿਸ ਨੌਜਵਾਨ ਦੀ ਅਗਲੀ ਰੇਡ ਹੈ। ਹੁਣ ਜਲਾਲਪੁਰੀਆ ਦੋ ਹੱਥ ਕਰਦਾ ਜਾਂ ਕਿ ਦਿੜਵੇ ਦੀ ਧਰਤੀ ਦਾ ਖੁਸ਼ੀ ਕਹਿੰਦਾ ਵੀ ਮੈਂ ਡੱਕ ਕੇ ਦਿਖਾਉਣਾ ਇਸ ਨੌਜਵਾਨ ਨੂੰ। ਇੱਕ ਪਾਸੇ ਖੁਸ਼ੀ ਔਰ ਦੂਸਰੇ ਪਾਸੇ ਪਰਜੀਆਂ ਵਾਲਾ ਤਿੰਦਾ। ਪੁਆਇੰਟ ਜੋ ਹੈ ਇੰਗਲੈਂਡ ਦਾ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਵਿੰਦਰ ਵੀਰ ਸਿੰਘ ਨਿੱਕੂ ਚਹਲ ਜੀ, ਪਿੰਡ ਕੱਸੋਚਾਲ, ਜ਼ਿਲ੍ਹਾ ਕਪੂਰਥਲੇ ਦੀ ਉਹ ਧਰਤੀ, ਸ਼੍ਰੋਮਣੀ ਅਕਾਲੀ ਦਲ ਜਨਰਲ ਕੌਂਸਲ ਦੇ ਮੈਂਬਰ ਨੇ, ਉਹ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆਏ ਨੇ। ਯੰਗ ਕਬੱਡੀ ਕਲੱਬ ਵੱਲੋਂ ਵਿਸ਼ੇਸ਼ ਤੌਰ ਤੇ ਆਪਾਂ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਉੱਥੇ ਨਿੱਝਰਾਂ ਦੀ ਧਰਤੀ ਦੇ ਸਾਡੇ ਤਜਿੰਦਰ ਸਿੰਘ ਜੀ ਨਿੱਝਰ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਨੇ। ਸੋ ਆਪਾਂ ਨਿੱਘਾ ਸਵਾਗਤ ਕਰਦੇ ਹਾਂ ਯੰਗ ਸਪੋਰਟਸ ਕਲੱਬ ਵੱਲੋਂ, ਜੀ ਆਇਆਂ ਨੂੰ ਆਖਦੇ ਹਾਂ। ਔਰ ਦੀਸ਼ੇ ਮਹੇੜੂ ਦੀ ਰੇਡ ਔਰ ਜਲਾਲਪੁਰੀਆ ਪਾਲਾ। ਹੁਣ ਦੇਖਦੇ ਵੀ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਕਦੇ ਸੱਜੇ ਕਦੇ ਖੱਬੇ, ਹੁਣ ਦੀ ਐਨ ਪੂਰੀ ਕੋਸ਼ਿਸ਼ ਚੱਲਦੀ ਹੋਈ ਤੇ ਪੁਆਇੰਟ ਇੰਗਲੈਂਡ ਦਾ। ਸਾਡੇ ਗੋ ਵੀਰ ਦਾ ਇਸ਼ਾਰਾ ਕਿ ਪੁਆਇੰਟ ਜੋ ਹੈ ਉਹ ਇੰਗਲੈਂਡ ਦੇ ਹਿੱਸੇ ਹੈ। ਅਗਲੀ ਰੇਡ ਫਿਰ ਦੇਖਦੇ ਵੀ ਲੱਖਣ ਕੇ ਪੱਡਿਆਂ ਦੀ ਧਰਤੀ ਦਾ ਆ ਨੌਜਵਾਨ, ਜਿਸ ਨੌਜਵਾਨ ਨੇ ਅਗਲਾ ਧਾਵਾ ਬੋਲਿਆ, ਸਰਦਾਰ ਅਜੀਤ ਸਿੰਘ ਪੱਡੇ ਦਾ ਬੇਟਾ, ਮਾਂ ਹਰਬੰਸ ਕੌਰ ਦੀਆਂ ਇਹ ਅੱਖਾਂ ਦਾ ਤਾਰਾ ਹੈ। ਔਰ ਕਹਿੰਦੇ ਵੀ ਕੇਸਾ ਧਾਰੀ ਖਿਡਾਰੀ ਅਮਨ ਜਗਤਪੁਰ ਜੱਟਾਂ ਵਾਲਾ, ਮੱਖਣ ਸਿੰਘ ਜੀ ਜੌਹਲ ਸਾਹਿਬ ਮਾਣ ਮਹਿਸੂਸ ਕਰਦੇ ਨੇ ਇਸ ਨੌਜਵਾਨ ਦੀ ਕਬੱਡੀ ਦੇ ਉੱਪਰ। ਪਰ ਆਓ ਦੇਖਦੇ ਵੀ ਦੀਪਾ ਘੁਰਲੀ ਇਸ ਸਮੇਂ ਨਹੀਂ ਡੱਕ ਸਕਿਆ ਪੱਡਿਆਂ ਦੇ ਸੁਖੀ ਨੂੰ। ਅਗਲੀ ਰੇਡ ਆਪਾਂ ਫਿਰ ਦੇਖਦੇ ਵੀ ਮੱਲ ਚੌੜੇ ਮਧਰੇ ਵਾਲਾ, ਨਾਮ ਕੁਲਜੀਤ ਸਿੰਘ, ਪਰ ਕਬੱਡੀ ਦੇ ਵਿੱਚ ਇਹਨੂੰ ਮੱਲ ਦੇ ਤੌਰ ਤੇ ਹੁਣ ਦੁਨੀਆ ਜਾਣਦੀ ਹੈ, ਜਿਸ ਨੌਜਵਾਨ ਨੇ ਅਗਲੀ ਪੈਲ ਪਾ ਦਿੱਤੀ ਹੈ।
ਗੱਭਰੂ ਪੋਤੇ ਮਾਵਾਂ ਛੀਣੀਆਂ ਦੇ, ਲੱਗਦਾ ਕੋਈ ਨਹੀਂ ਕਿਸੇ ਤੋਂ ਘੱਟ ਦੇਖੋ। ਕਿਸੇ ਡੋਲੇ ਤੇ ਸ਼ੇਰ ਖਦਵਾ ਲਿਆ, ਕਿਸੇ ਪੱਟ ਤੇ ਪਵਾ ਲਿਆ ਸੱਪ ਦੇਖੋ। ਰੇਡਰ ਕਹਿੰਦੇ ਮੱਖੀ ਨਹੀਂ ਬਹਿਣ ਦੇਣੀ, ਜਾਫੀ ਕਹਿੰਦੇ ਦਿਖਾਵਾਂਗੇ ਡੱਕ ਦੇਖੋ। ਆਜੋ ਤੱਕੀਏ ਅੱਜ ਦੇ ਵਰਲਡ ਕੱਪ ਵਾਲਾ ਬਿਣਗ ਕੌਣ ਜਿੱਤੂ ਦਾ ਜਿੱਤੂਗਾ ਕੱਪ ਦੇਖੋ, ਬਿਣਗ ਕੌਣ ਜਿੱਤੂਗਾ ਕੱਪ ਦੇਖੋ। ਅਗਲੀ ਰੇਡ ਸੰਦੀਪ ਦੀ ਔਰ ਚਾਰ ਜਾਫੀ ਤਿਆਰ ਬਰ ਤਿਆਰ ਨੇ ਇਸ ਸਮੇਂ ਇੰਗਲੈਂਡ ਦੀ ਧਰਤੀ। ਇੱਕ ਪਾਸੇ ਕੈਨੇਡਾ ਵੈਸਟ ਔਰ ਦੂਸਰੇ ਪਾਸੇ ਇੰਗਲੈਂਡ। ਕੈਨੇਡਾ ਵੈਸਟ ਦੇ ਵਾਸਤੇ ਸੰਦੀਪ ਮਹਿਮਦ ਵਾਲੀਆ ਬਿਹਤਰੀਨ ਅੰਕ ਜੋੜਦਾ ਹੋਇਆ। ਕਹਿੰਦੇ ਵੀ ਉਥੋਂ ਦੇ ਮਹਿੰਦਰ ਮੌੜ ਵਰਗੇ, ਉਥੋਂ ਦੇ ਜਸਵੀਰ ਘੁੱਗੀ ਵਰਗੇ, ਮੋਹਣੇ ਵਰਗੇ ਔਰ ਕਹਿੰਦੇ ਵੀ ਉਥੋਂ ਦੇ ਤੋਚੀ ਵਰਗੇ, ਉਸੇ ਪਿੰਡ ਦੇ ਕਹਿੰਦੇ ਵੀ ਜੀਤੇ ਮੌੜ ਵਰਗੇ ਤਕੜੇ ਖਿਡਾਰੀ। ਆਹ ਦੇਖਦੇ ਵੀ ਇਸ ਸਮੇਂ ਕਾਲੂ ਇੱਕ ਅੰਕ ਹੋਰ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ, ਕੋਦੇ ਵਰਗੇ ਤਕੜੇ ਖਿਡਾਰੀ। ਔਰ ਅਗਲੀ ਰੇਡ ਫਿਰ ਦੇਖਦੇ ਵੀ ਗਾਜ਼ੀਪੁਰ ਦੀ ਧਰਤੀ ਦਾ ਜਤਿੰਦਰ ਸਿੰਘ, ਦੁਨੀਆ ਲੱਖੇ ਦੇ ਨਾਮ ਦੇ ਨਾਲ ਜਾਣਦੀ ਹੈ। ਤੂੰ ਖੇਡ ਪਿਆਰੀ ਪੰਜਾਬੀਆਂ ਦੀ, ਤੇਰਾ ਪੰਜਾਬੀ ਮਾਣ ਵਧਾਉਂਦੇ ਰਹਿਣ। ਰੱਬ ਕਰੇ ਲੱਲੀਆਂ ਸੰਦੀਪ ਜਿਹੇ ਮੈਦਾਨਾਂ ਵਿੱਚ ਛਾਲਾਂ ਲਾਉਂਦੇ ਰਹਿਣ। ਸੁੱਖਾਂ ਹੋਵਣ ਸਭ ਦੀਆਂ, ਗਾਜ਼ੀਪੁਰੀਏ ਲੱਖੇ ਲਈ ਤਾੜੀਆਂ ਲੋਕ ਵਜਾਉਂਦੇ ਰਹਿਣ। ਤੇਰਾ ਹੀ ਖਿਡਾਰੀ ਬਣ ਜਾਵੇ ਹਰ ਪੰਜਾਬੀ ਮਾਂ ਦਾ ਜਾਇਆ ਨੀ। ਅੱਜ ਜੱਗ ਤੇ ਕਬੱਡੀਏ ਨੀ ਕਈਆਂ ਦਾ ਨਾਮ ਚਮਕਾਇਆ ਨੀ। ਕਈਆਂ ਦੇ ਨਾਮਾਂ ਦੀ ਚਰਚਾ ਇਹਨਾਂ ਗਰਾਊਂਡਾਂ ਦੇ ਵਿੱਚ। ਪਰ ਆਹ ਦੇਖਦੇ ਵੀ ਜਿਸ ਨੌਜਵਾਨ ਦੀ ਅਗਲੀ ਰੇਡ, ਪਰਜੀਆਂ ਦੀ ਧਰਤੀ ਦਾ ਤਿੰਦਾ ਇਸ ਸਮੇਂ ਕਬੱਡੀ ਪਾਉਂਦਾ ਹੋਇਆ ਸ਼ਾਹਕੋਟ ਨਕੋਦਰ, ਉਹ ਮਲਸੀਆਂ ਦਾ ਏਰੀਆ ਔਰ ਬਾਘੇ ਪੁਰਾਣੇ ਦੇ ਲਾਗੇ ਪਿੰਡ ਦਾ ਗੱਜਣ ਵਾਲੀਆ ਗੀਚਾ, ਜਿੱਥੋਂ ਦੇ ਰਿੰਪੀ ਬਰਾੜ ਵਰਗੇ ਮਾਈਕ ਦੇ ਉੱਪਰ ਬੋਲ ਬੋਲਦੇ, ਗੋਲੂ ਵਰਗੇ ਤਗੜੇ ਖਿਡਾਰੀ। ਔਰ ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਆਂ। ਸਰਾਵਾਂ ਦੀ ਧਰਤੀ ਦਾ ਸੁਖਵੀਰ ਸਿੰਘ ਬਿਹਤਰੀਨ ਅੰਕ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ। ਔਰ ਅਗਲੀ ਰੇਡ ਫਿਰ ਦੇਖਦੇ ਹਾਂ ਵੀ ਦੀਸ਼ਾ ਮਹੇੜੂ ਦਾ ਇਸ ਸਮੇਂ ਪਾਉਣ ਦੇ ਵਾਸਤੇ ਐਨ ਪੂਰੀ ਤਿਆਰੀ ਦੇ ਵਿੱਚ। ਇੱਕ ਪਾਸੇ ਇੰਗਲੈਂਡ ਔਰ ਦੂਸਰੇ ਪਾਸੇ ਕੈਨੇਡਾ ਵੈਸਟ। ਆਲੋਵਾਲ ਢੇਰੀਆਂ ਦਾ ਕਿੰਦੂ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਜਿੰਨੇ ਵੀ ਆਰਗੇਨਾਈਜ਼ਰ ਨੇ ਯੰਗ ਕਬੱਡੀ ਕਲੱਬ ਦੇ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। Ontario Federation of Sports and Cultural Organisation ਦਾ ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਦੇ ਹਾਂ ਕਿ ਇਸ ਫੈਡਰੇਸ਼ਨ ਦੀ ਕਬੱਡੀ ਨੂੰ ਵੱਡੀ ਦੇਣ। ਇੱਕ ਪਾਸੇ ਖੁਸ਼ੀ ਔਰ ਦੂਸਰੇ ਪਾਸੇ ਮੱਲ, ਇੱਕ ਪਾਸੇ ਗੁਰਦਾਸਪੁਰੀਆ ਔਰ ਦੂਸਰੇ ਪਾਸੇ ਜ਼ਿਲ੍ਹਾ ਸੰਗਰੂਰ ਦਾ। ਨਹੀਂ ਰੀਸ ਹੈ। ਔਰ ਗਾਜ਼ੀਪੁਰੀਏ ਲੱਖੇ ਦੀ ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਹਾਂ। ਕੋਈ ਗਾਜ਼ੀਪੁਰ ਦੇ ਲੱਖੇ ਨੂੰ ਮਹਾਨ ਆਖਦਾ, ਕੋਈ ਸਿੱਧਵਾਂ ਦੇ ਜੱਸੇ ਨੂੰ ਤੂਫਾਨ ਆਖਦਾ। ਸੋਨੂ ਬ੍ਰਹਮ ਵਾਲੀਏ ਦੇ ਫੈਨ ਬੜੇ ਨੇ, ਜੋ ਸੰਦੀਪ ਦੇ ਦੀਵਾਨੇ ਐਸੇ ਮੈਨ ਬੜੇ ਨੇ। ਕਿਤੇ ਬਿਹਾਰੀਪੁਰੀਏ ਕਹਿੰਦੇ ਦੀ ਨੇ ਤੋਰ ਦੀਆਂ ਗੱਲਾਂ, ਅੱਜ ਹੁਣ ਬੇਲੀਓ ਜਵਾਨੀ ਵਾਲੇ ਜ਼ੋਰ ਦੀਆਂ ਗੱਲਾਂ, ਜਵਾਨੀ ਵਾਲੇ ਜ਼ੋਰ ਦੀਆਂ ਗੱਲਾਂ ਇਹਨਾਂ ਗਰਾਊਂਡਾਂ ਦੇ ਵਿੱਚ। ਔਰ ਕਾਲਾ ਸਿੰਘਿਆਂ ਦੀ ਧਰਤੀ ਦਾ ਕਾਲੂ ਔਰ ਦੂਸਰੇ ਪਾਸੇ ਜਲਾਲਪੁਰ ਦਾ ਪਾਲਾ ਇਸ ਸਮੇਂ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਦੇਖਦੇ ਹਾਂ ਵੀ ਸਫਲਤਾ ਇਸ ਨੌਜਵਾਨ ਦੇ ਕਦਮ ਚੁੰਮਦੀ ਜਾਂ ਕਿ ਪੁਆਇੰਟ ਜੋ ਹੈ ਕਾਲੂ ਆਪਣੀ ਟੀਮ ਦੇ ਹਿੱਸੇ ਜੋੜਨ ਦੇ ਵਿੱਚ ਸਫਲ ਹੁੰਦਾ। ਆਓ ਜਲਾਲਪੁਰੀਆ ਪਾਲਾ, ਇੱਕ ਜਾਫੀ ਦੇਖਿਆ ਪਾਲਾ ਜਲਾਲਪੁਰੀਆ, ਜਿਹਦੀ ਦਹਿਸ਼ਤ ਮੈਦਾਨਾਂ ਵਿੱਚ ਗੂੰਜੇ। ਸਰੂ ਜਿਹੇ ਕੱਦ ਦੇ ਵਿੱਚ ਹੈ ਜ਼ੋਰ ਵਾਲਾ, ਸਾਹਮਣੇ ਖੜ ਕੇ ਰੇਡਰ ਨੂੰ ਲਾਏ ਖੂੰਜੇ। ਨਾਲ ਦਲੇਰੀ ਖੇਡਣਾ ਸ਼ੌਕ ਜਿਸ ਦਾ, ਲਾਉਂਦਾ ਥੱਲੇ ਪੰਛੀ ਜੋ ਹਵਾ ਵਿੱਚ ਹੁੰਦੇ। ਮਾਂ ਸੁਰਜੀਤ ਕੌਰ ਪਿਤਾ ਸੋਹਣ ਸਿੰਘ ਦੇ ਸੁਪਨੇ ਸਾਕਾਰ ਹੋਏ, ਮਨਾਂ ਮੂੰਹਾਂ ਪਿਆਰੇ ਗਰਾਊਂਡਾਂ ਵਿੱਚ ਹੁੰਜੇ। ਇੱਕ ਜਾਫੀ ਦੇਖਿਆ ਪਾਲਾ ਜਲਾਲਪੁਰੀਆ, ਜਿਹਦੀ ਦਹਿਸ਼ਤ ਮੈਦਾਨਾਂ ਵਿੱਚ ਗੂੰਜੇ। ਪਰ ਸਰਾਵਾਂ ਦੀ ਧਰਤੀ ਦਾ ਸੁਖਵੀਰ ਸਿੰਘ ਬਿਹਤਰੀਨ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਔਰ ਅਗਲੀ ਕਬੱਡੀ ਦੇ ਨਾਲ ਆਪਾਂ ਫਿਰ ਜੁੜਦੇ ਹਾਂ। ਆਓ ਪਰਜੀਆਂ ਵਾਲਾ ਤਿੰਦਾ ਇਸ ਸਮੇਂ ਇੰਗਲੈਂਡ ਦੇ ਵਾਸਤੇ ਇੱਕ ਅੰਕ ਹੋਰ ਜੋੜਦਾ ਹੋਇਆ। ਖੇਡ ਕੌਡੀ ਦਿਲਾਂ ਤੇ ਰਾਜ ਕਰਦਾ, ਪ੍ਰਸਿੱਧ ਗਰਾਊਂਡਾਂ ਦੇ ਵਿੱਚ ਸੰਦੀਪ ਦੀ ਡਾਜ਼ ਹੈ ਜੀ। ਬਦਨ ਗੁੰਦਵਾਂ, ਸਰੀਰ ਦੇ ਵਿੱਚ ਜਾਨ ਬਹੁਤੀ, ਕਰਨਾ ਟੱਚ ਵੀ ਇਸ ਦਾ ਲਾਜਵਾਬ ਹੈ ਜੀ। ਮਾਂ ਮਾਂ ਗੁਰਮੀਤ ਕੌਰ ਪਿਤਾ ਪਲਵਿੰਦਰ ਸਿੰਘ ਜਿਸ ਦਾ, ਦੁਨੀਆ ਦੀਵਾਨੀ ਇਹਦੀ ਖੇਡ ਦੀ ਬੇਹਿਸਾਬ ਹੈ ਜੀ। ਮਹਿਮਦ ਵਾਲੀਆ ਸੁਰਖਪੁਰੀਆ ਕਹਾਵਦਾ ਏ, ਉੜਦਾ ਵਿੱਚ ਮੈਦਾਨੇ ਜਿਵੇਂ ਬਾਜ ਹੈ ਜੀ, ਉੜਦਾ ਵਿੱਚ ਮੈਦਾਨੇ ਜਿਵੇਂ ਬਾਜ ਹੈ ਜੀ। ਬਿਹਤਰੀਨ ਅੰਕ ਦਾ ਵਾਧਾ ਕਰਦਾ ਹੋਇਆ ਸੰਦੀਪ ਮਹਿਮਦ ਵਾਲੀਆ ਸੁਰਖਪੁਰੀਏ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਮੰਗੀ ਵਰਗੇ, ਉੱਥੋਂ ਦੇ ਗਾਂਧੀ ਵਰਗੇ, ਉੱਥੋਂ ਦੇ ਦੁੱਲੇ ਵਰਗੇ, ਕੀਪੇ ਵਰਗੇ, ਮਹਿੰਦਰ ਵਰਗੇ, ਸੰਜੀਵ ਪੰਡਤ ਵਰਗੇ ਇਹ ਨਾਮ ਕਬੱਡੀ ਦੇ ਨਾਲ ਜੁੜੇ ਹੋਏ। ਹੁਣ ਦੇਖਦੇ ਵੀ ਆਲੋਵਾਲ ਢੇਰੀਆਂ ਦਾ ਹੈਪੀ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਤੇ ਜਿਹੜੀ ਹੈ ਖੁੱਲਣ ਲੱਗ ਪਈ, ਤਾੜੀਆਂ ਮਾਰ ਦਿਓ ਇਸ ਦੇ ਲਈ ਦਰਸ਼ਕ ਵੀਰੋ ਇੱਕ ਵਾਰੀ ਜ਼ੋਰਦਾਰ। ਯੰਗ ਸਪੋਰਟਸ ਕਲੱਬ ਦਾ ਆਪਾਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਵੀ ਆਹ ਸੁਪਨਾ ਦਿਲ ਦੇ ਵਿੱਚ ਸਜੋਇਆ ਵੀ ਆਪਾਂ ਆ ਜੋ ਪੰਜਾਬੀਆਂ ਦੀ ਮਹਿਬੂਬ ਖੇਡ ਹੈ, ਕੈਨੇਡਾ ਦਾ ਉੱਨੀਵਾਂ ਵਰਲਡ ਕਬੱਡੀ ਕੱਪ ਜੋ ਹੈ ਓਨਟਾਰੀਓ ਫੈਡਰੇਸ਼ਨ ਆਫ ਸਪੋਰਟਸ ਦੀ ਅਗਵਾਈ ਦੇ ਹੇਠ ਕਰਵਾਵਾਂਗੇ ਆਪਾਂ ਰੋਜਰ ਸੈਂਟਰ ਦੇ ਵਿੱਚ। ਆਓ ਇਧਰਲੇ ਪਾਸੇ ਨੰਗਲ ਅੰਬੀਆਂ ਵਾਲੇ ਸੰਦੀਪ ਦੇ ਨਾਲ ਕਰ ਮੁਕਾਬਲਾ ਗਾਜ਼ੀਪੁਰ ਦਾ ਜਤਿੰਦਰ ਸਿੰਘ ਲੱਖਾ, ਬਿਹਤਰੀਨ ਅੰਕ ਜੋੜਦਾ ਹੋਇਆ। ਅਗਲੀ ਰੇਡ ਫਿਰ ਦੇਖਦੇ ਵੀ ਮੱਲ ਚੌੜੇ ਮਧਰੇ ਵਾਲਾ ਗੁਰਦਾਸਪੁਰੀਆ ਕਬੱਡੀ ਪਾਉਂਦਾ ਹੋਇਆ, ਦੇਖਦੇ ਵੀ ਕੌਣ ਡੱਕਣ ਦੀ ਕੋਸ਼ਿਸ਼ ਕਰਦਾ ਇਸ ਨੌਜਵਾਨ ਨੂੰ। ਨੰਗਲ ਅੰਬੀਆਂ ਵਾਲੇ ਕਹਿੰਦੇ ਵੀ ਇਧਰਲੇ ਪਾਸੇ ਆਹ ਨੌਜਵਾਨ ਗੱਜਣ ਵਾਲੀਆ ਗੀਚਾ, ਕਹਿੰਦਾ ਮੈਂ ਗੱਜ ਕੇ ਦਿਖਾਵਾਂ, ਜੋ ਗੱਜਦੇ ਉਹ ਵਰਦੇ ਨਹੀਂ, ਪਰ ਆਹ ਕਹਿੰਦਾ ਵੀ ਮੈਂ ਗੱਜਦਾ ਵੀ ਆ ਵਰਦਾ ਵੀ ਆ। ਪਰ ਆਓ ਦੇਖਦੇ ਵੀ ਮੱਲ ਇਸ ਸਮੇਂ ਵੱਡਿਆਂ ਦੀ ਧਰਤੀ ਦਾ ਸੁੱਖੀ ਅਗਲੀ ਰੇਡ ਪਾਉਂਦਾ ਹੋਇਆ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਪਰਲੀ ਕੰਨੀ ਦੇ ਉੱਪਰ ਫਗਵਾੜੇ ਦੇ ਬਿਲਕੁਲ ਲਾਗੇ ਜਗਤਪੁਰ ਜੱਟਾਂ ਵਾਲਾ ਅਮਨ ਹੈ। ਇਧਰਲੇ ਪਾਸੇ ਹੁਸ਼ਿਆਰਪੁਰੀਆ ਦੀਪਾ, ਨਾਲ ਜੱਸਾ ਖਹਿਰਾ ਤੇ ਨਾਲ ਕਹਿੰਦੇ ਵੀ ਨੰਗਲ ਅੰਬੀਆਂ ਦੀ ਧਰਤੀ ਦਾ ਸੰਦੀਪ। ਆਓ ਦੇਖਦੇ ਵੀ ਦੀਪੇ ਕੁਰਲੀ ਦੇ ਨਾਲ ਚੱਲਦਾ ਹੋਇਆ ਮੁਕਾਬਲਾ। ਹਾਂਦੇ ਦੂਰ ਹੋਣ ਵਾਲੀ ਗੱਲ ਹੋਈ ਪਈ ਨਹੀਂ ਰੀਸਾਂ। ਬਹੁਤ ਵਧੀਆ ਅੰਕ ਦਾ ਵਾਧਾ ਕਰਦਾ ਹੋਇਆ ਇਹ ਸੁੱਖੀ ਹੈ ਲੱਖਣਕੇ ਵੱਡਿਆਂ ਵਾਲਾ ਕਪੂਰਥਲੀਆ ਸੁੱਖੀ ਪੁਆਇੰਟ ਲੈ ਕੇ ਵਾਪਸ। ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਆ। ਕਾਲਾ ਸੰਘਿਆ ਪਿੰਡ ਇਸ ਨੌਜਵਾਨ ਦਾ, ਕਾਲੂ ਦੇ ਨਾਮ ਦੇ ਨਾਲ ਹੁਣ ਇਹਨੂੰ ਵੀ ਦੁਨੀਆ ਜਾਣਦੀ ਹੈ। ਬੜਾ ਤੇਜ਼ ਤਰਾਰ ਖਿਡਾਰੀ, ਆਓ ਅੱਗੇ ਵਧ ਕੇ ਲਾਉਂਦਾ ਹੱਥ। ਐਵੇਂ ਨਹੀਂ ਇੰਗਲੈਂਡ ਦੀ ਫੈਡਰੇਸ਼ਨ ਨੇ ਚੋਣ ਕੀਤੀ ਇਸ ਨੌਜਵਾਨ ਦੀ। ਆਓ ਪੁਆਇੰਟ ਲੈ ਕੇ ਕਾਲੂ ਕਾਲਾ ਸੰਘਿਆ ਵਾਲਾ ਵਾਪਸ ਜਾਂਦਾ ਹੋਇਆ। ਔਰ ਸੰਦੀਪ ਦੀ ਅਗਲੀ ਰੇਡ ਦਾ ਆਪਾਂ ਨਜ਼ਾਰਾ ਤੱਕਦੇ ਹਾਂ।
ਸੰਦੀਪ ਕਪੂਰਥਲੀਆ, ਸੰਦੀਪ ਲੱਲੀਆਂ ਦਾ, ਸੰਦੀਪ ਕਾਲੇ ਨੰਗਲੀਆ, ਸੰਦੀਪ ਨੰਗਲ ਅੰਬੀਆਂ ਦਾ। ਇੱਕ ਆਹ ਦੇਖਦਾ ਵੀ ਸੰਦੀਪ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਬਣਿਆ ਹੋਇਆ ਕਲੈਰੀ ਮੋਰ, ਔਰ ਉਧਰਲੇ ਪਾਸੇ ਸੰਦੀਪ ਦਾ ਸੰਦੀਪ ਦੇ ਨਾਲ ਮੁਕਾਬਲਾ। ਨੰਗਲ ਅੰਬੀਆਂ ਵਾਲਾ ਸ਼ਾਹਕੋਟ ਦੇ ਇਲਾਕੇ ਦਾ ਨਹੀਂ ਡੱਕ ਸਕਿਆ। ਆਓ ਦੇਖਦੇ ਵੀ ਕਪੂਰਥਲੀਆ ਬਹੁਤ ਵਧੀਆ ਅੰਕ ਲੈ ਕੇ ਵਾਪਸ ਭੇਜਦੇ ਨੇ ਤਜਿੰਦਰ ਸਿੰਘ ਨਿੱਜਰ ਜੀ, ਵਿਸ਼ੇਸ਼ ਧੰਨਵਾਦ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਨਾਰਵੇ ਦੇ ਨਾਰਵੇ ਦੇ ਮੇਨ ਆਰਗੇਨਾਈਜ਼ਰ ਨੇ ਗੁਰਦਿਆਲ ਸਿੰਘ ਜੀ ਪੱਡਾ ਤੇ ਤਜਿੰਦਰ ਨਿੱਜਰ। ਆਓ ਪਰਜੀਆਂ ਦੀ ਧਰਤੀ ਦਾ ਤਿੰਦਾ ਇਸ ਸਮੇਂ ਅਗਲੀ ਕਬੱਡੀ ਕਹਿੰਦੇ ਵੀ ਆਹ ਦੇਖਦੇ ਵੀ ਦੀਸ਼ਾ ਬਹੇੜੂ ਦਾ, ਔਰ ਦੂਸਰੇ ਪਾਸੇ ਪਾਸੇ ਖੁਸ਼ੀ ਡੱਕਣ ਦੀ ਪੂਰੀ ਕੋਸ਼ਿਸ਼। ਬਹੁਤ ਵਧੀਆ ਜੱਫਾ, ਕਹਿੰਦੇ ਵੀ ਪੁਆਇੰਟ ਕਾਮਨ ਦਾ ਇਸ਼ਾਰਾ ਸਾਡੇ ਸੇਖੋਂ ਸਾਹਿਬ ਦਾਖਾ ਵਾਲੇ ਮਾਰਦੇ ਹੋਏ ਵਿਸਲ। ਔਰ ਜਤਿੰਦਰ ਸਿੰਘ ਲੱਖੇ ਦੀ ਅਗਲੀ ਰੇਡ। ਜਤਿੰਦਰ ਲੱਖੇ ਦੇ ਵਾਸਤੇ ਪੰਜਾਹ ਡਾਲਰ ਦਾ ਮਾਨ ਸਨਮਾਨ ਸਾਡੇ ਪਰਮਜੀਤ ਜਗਪਾਲ ਜੀ, ਉਹ ਵੀ ਮਾਨ ਸਨਮਾਨ ਭੇਜਦੇ ਹੋਏ ਵਿਸ਼ੇਸ਼ ਧੰਨਵਾਦ ਹੈ। ਔਰ ਮੇਨ ਸਪਾਂਸਰਾਂ ਦੇ ਵਿੱਚ ਨਾਮ ਹੈ ਯੰਗ ਕਬੱਡੀ ਕਲੱਬ, ਵਿਸ਼ੇਸ਼ ਧੰਨਵਾਦ ਕਰਦੀ ਹੈ। ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਹਾਂ। ਜਤਿੰਦਰ ਸਿੰਘ ਗਾਜ਼ੀਪੁਰ ਦਾ ਲੱਖਾ ਅਗਲੀ ਰੇਡ ਪਾਉਂਦਾ ਹੋਇਆ। ਦੇਖਦੇ ਹਾਂ ਵੀ ਅੱਗੇ ਵੱਧ ਕੇ ਫਿਰ ਲੱਗਦਾ ਹੱਥ, ਔਰ ਇਧਰਲੇ ਪਾਸੇ ਸਾਡਾ ਬਿੰਨਾ ਵੀਰ ਦੱਸੇਗਾ ਵੀ ਪੁਆਇੰਟ ਜਿਹੜਾ ਹੈ ਉਹ ਕਿੱਧਰਲੇ ਪਾਸੇ ਜਾਂਦਾ। ਇੰਗਲੈਂਡ ਔਰ ਦੂਸਰੇ ਪਾਸੇ ਕੈਨੇਡਾ ਵੈਸਟ। ਬਿਹਤਰੀਨ ਮੈਚ ਖੇਡਿਆ ਜਾ ਰਿਹਾ ਦੋਵਾਂ ਟੀਮਾਂ ਦੇ ਦਰਮਿਆਨ। ਮਾਂ ਦੀ ਹੁੰਦੀ ਇੱਛਾ ਕਿ ਵੱਡਾ ਵੱਡਾ ਹੋ ਕੇ ਪੁੱਤ ਬਣੇ ਕਪਤਾਨ ਕਬੱਡੀ ਦਾ। ਹਰ ਮਾਂ ਦੀ ਹੁੰਦੀ ਇੱਛਾ ਕਿ ਵੱਡਾ ਹੋ ਕੇ ਪੁੱਤ ਬਣੇ ਕਪਤਾਨ ਕਬੱਡੀ ਦਾ, ਕੈਪਟਨ ਬਣਨ। ਆਓ ਦੇਖਦੇ ਹਾਂ ਵੀ ਇਧਰਲੇ ਪਾਸੇ ਲੱਗਦਾ ਹੋਇਆ ਸ਼ਾਨਦਾਰ ਜੱਫਾ, ਹਾਂਦੇ ਦੂਰ ਹੋਣ ਵਾਲੀ ਗੱਲ ਹੈ। ਹੈਪੀ ਆਲੋਵਾਲ ਢੇਰੀਆਂ ਵਾਲਾ ਮੱਲ ਨੂੰ ਨਹੀਂ ਡੱਕ ਸਕਿਆ। ਆਓ ਗੁਰਦਾਸਪੁਰੀਆ ਬਹੁਤ ਵਧੀਆ ਅੰਕ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ। ਕਹਿੰਦੇ ਫਿੱਡੂ ਪਾਉਂਦਾ ਕੌਡੀ ਮੁੜ ਆਉਂਦਾ ਝੱਟ ਸੀ, ਦੇਬੇ ਪੰਡਾਲ ਜਿਹੇ ਹੋਣੇ ਨਾ ਕਿਸੇ ਦੇ ਪੱਟ ਦੀ। ਕਹਿੰਦੇ ਵੀ ਜਗਤਾਰ ਮਾਰੇ ਡਾਜ਼ ਨੇਕੀ ਜੱਫਾ ਲਾਉਂਦਾ ਸੀ, ਪੋਲਾ ਵਡਾਲਾ ਬਿੰਦਰ ਸੈਦੋਵਾਲ ਜਾਫੀ ਉੱਤੋਂ ਟੱਪ ਆਉਂਦਾ ਸੀ। ਬੋਲੇ ਪੱਤੜ ਦੇ ਸੁਰਖਪੁਰੀਏ ਮੰਗੀ ਜਿਹੇ ਨਹੀਂ ਸਨ ਖਾਲੀ ਮੁੜਦੇ। ਰਾਣਾ ਵੰਝ ਵੀ ਲਾਉਂਦਾ ਸੀਗਾ ਪੰਛੀ ਥੱਲੇ ਨਹੀਂ। ਜਿੰਦ ਜਾਨ ਨਾਲ ਜਿਹੜੇ ਖੇਡੇ ਨੇ ਕਬੱਡੀ, ਉਹਨਾਂ ਦੀ ਤਾਂ ਅੱਜ ਵੀ ਹੈ ਬੱਲੇ ਬੱਲੇ ਨੇ, ਉਹਨਾਂ ਦੀ ਅੱਜ ਵੀ ਬੱਲੇ ਬੱਲੇ ਨਾਲ ਗਰਾਊਂਡਾਂ ਦੇ ਵਿੱਚ। ਔਰ ਪਰਜੀਆਂ ਦੇ ਤਿੰਦੇ ਦੀ ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਆਂ ਵੀ ਸ਼ਾਹਕੋਟ ਮਲਸੀਆਂ ਦੇ ਏਰੀਏ ਦਾ ਆਹ ਨੌਜਵਾਨ ਜਿਹਨੇ ਕਬੱਡੀ ਪਾਈ ਹੋਈ, ਔਰ ਦੂਸਰੇ ਪਾਸੇ ਲੱਗਦਾ ਹੋਇਆ ਬਿਹਤਰੀਨ ਜੱਫਾ। ਚਾਰ ਜਾਫੀਆਂ ਦੇ ਵਿੱਚ ਦੇਖਦੇ ਵੀ ਹੁਣ ਕਹਿੰਦੇ ਵੀ ਕਾਲਾ ਵੀ ਇਧਰਲੀ ਕੰਨੀ ਦੇ ਉੱਪਰ ਹੈ ਨੌਜਵਾਨ। ਮੁੰਡੀ ਸ਼ਹਿਰੀਆਂ ਦੀ ਧਰਤੀ, ਜਲਾਲਪੁਰ ਦਾ ਏਰੀਆ, ਲੋਹੀਆਂ ਦਾ ਏਰੀਆ ਹੈ। ਆਓ ਨੰਗਲ ਅੰਬੀਆਂ ਵਾਲਾ ਸੰਦੀਪ ਕਹਿੰਦਾ ਵੀ ਮੈਂ ਡੱਕ ਕੇ ਦਿਖਾਉਣਾ ਇਸ ਨੌਜਵਾਨ ਨੂੰ। ਆਓ ਸੰਦੀਪ ਕਪੂਰਥਲੀਆ ਕੈਨੇਡਾ ਵੈਸਟ ਦੇ ਵਾਸਤੇ ਬਿਹਤਰੀਨ ਅੰਕ ਦਾ ਵਾਅਦਾ ਕਰਦਾ ਹੋਇਆ। ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਹਾਂ ਵੀ ਆਹ ਨੌਜਵਾਨ ਕਾਲੂ ਕਾਲਾ ਸਿੰਘਿਆਂ ਦਾ ਇਸ ਸਮੇਂ ਅਗਲੀ ਰੇਡ ਪਾਉਣ ਦੇ ਲਈ ਹਲਕੇ ਹਲਕੇ ਕਦਮ ਨੇ ਇਸ ਨੌਜਵਾਨ ਦੇ। ਔਰ ਦੂਸਰੇ ਪਾਸੇ ਖੁਸ਼ਦੀਪ ਸਿੰਘ, ਇਹ ਦੁੱਗਾ ਪਿੰਡ ਦਾ, ਦਿੜਬੇ ਦੀ ਧਰਤੀ, ਔਰ ਬਹੁਤ ਤਗੜਾ ਖੇਡਿਆ ਟੋਰਾਂਟੋ ਦੇ ਖੇਡ ਸੀਜ਼ਨ ਦੇ ਵਿੱਚ। ਕਹਿੰਦੇ ਵੀ ਇਸ ਨੌਜਵਾਨ ਨੇ ਬਹੁਤ ਤਗੜੇ ਜੱਫੇ ਲਾਏ ਨੇ।
ਅਗਲੀ ਰੇਡ ਦਾ ਆਪਾਂ ਫਿਰ ਨਜ਼ਾਰਾ ਤੱਕਦੇ ਆਂ। ਸਾਡੇ ਵੀਰ ਗੋਲਡੀ ਜੀ ਸਾਹਨੇਵਾਲ ਵਾਲੇ ਕਹਿੰਦੇ ਵੀ ਇੰਗਲੈਂਡ ਦੇ ਜਿੰਨੇ ਜਾਫੀ ਜੱਫੇ ਲਾਉਣਗੇ, ਸੋ ਆਪਾਂ ਪੰਜਾਹ ਪੰਜਾਹ ਡਾਲਰ ਦਾ ਮਾਨ ਸਨਮਾਨ ਜੋ ਹੈ ਉਹ ਦੇਵਾਂਗੇ। ਆਓ ਜਤਿੰਦਰ ਸਿੰਘ ਗਾਜ਼ੀਪੁਰੀਆ ਲੱਖਾ ਬਿਹਤਰੀਨ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਆਹ ਦੇਖਦੇ ਵੀ ਦੀਸ਼ਾ ਮਹੇੜੂ ਦਾ ਚਾਰ ਜਾਫੀ ਤਿਆਰ ਬਰ ਤਿਆਰ ਨੇ। ਕਹਿੰਦੇ ਲੱਲੀਆਂ ਵਾਲੇ ਦੇ ਸੱਟ ਲੱਗੀ ਹੋਈ ਸੰਦੀਪ ਦੇ, ਮਲਸੀਆਂ ਦੇ ਕੁਲਜੀਤੇ ਦੇ ਸੱਟ ਲੱਗੀ ਹੋਈ, ਰੁੜਕੀ ਦੇ ਗੋਗੋ ਦੇ ਸੱਟ ਲੱਗੀ ਹੋਈ, ਦੁਗਾਲ ਦੇ ਨਰਿੰਦਰ ਬਿੱਟੂ ਦੇ ਸੱਟ ਲੱਗੀ ਹੋਈ, ਸੱਦੋਵਾਲ ਦੇ ਕੀਪੇ ਦੇ ਸੱਟ ਲੱਗੀ ਹੋਈ, ਗਾਲਬ ਦੇ ਸੁਖੇ ਦੇ ਸੱਟ ਲੱਗੀ ਹੋਈ। ਨਹੀਂ ਤਾਂ ਨਜ਼ਾਰਾ ਵੱਖਰਾ ਹੋਣਾ ਸੀਗਾ। ਉਹ ਜਲਦੀ ਸਿਹਤਯਾਬ ਹੋ ਕੇ ਫਿਰ ਖੇਡਣਗੇ ਇਹਨਾਂ ਗਰਾਊਂਡਾਂ ਦੇ ਵਿੱਚ। ਸ਼ੁਭ ਇੱਛਾਵਾਂ, ਸ਼ੁਭ ਕਾਮਨਾਵਾਂ ਨੇ ਉਹਨਾਂ ਖਿਡਾਰੀਆਂ ਦੇ ਵਾਸਤੇ। ਅਗਲੀ ਰੇਡ ਆਪਾਂ ਫਿਰ ਦੇਖਦੇ ਹਾਂ ਵੀ ਸੁਖਵੀਰ ਸਿੰਘ ਸਰਾਵਾਂ ਵਾਲਾ ਪਾਉਣ ਦੇ ਲਈ ਜਾਂਦਾ ਹੋਇਆ। ਕਿਹੜਾ ਨੌਜਵਾਨ ਡੱਕਣ ਦੀ ਕੋਸ਼ਿਸ਼ ਕਰਦਾ ਇਸ ਨੌਜਵਾਨ ਨੂੰ? ਆਓ ਸਰਾਵਾਂ ਵਾਲਾ ਸੁਖਵੀਰ ਔਰ ਦੂਸਰੇ ਪਾਸੇ ਦੀਪਾ ਕੁਰਲੀ ਨਹੀਂ ਡੱਕ ਸਕਿਆ। ਸੁਖੀ ਸੇਵਕ ਦੀ ਗੱਲ ਮੈਦਾਨਾਂ ਵਿੱਚ ਆਮ ਹੁੰਦੀ, ਇਹਨਾਂ ਭਰਾਵਾਂ ਨੂੰ ਜਾਣਦਾ ਹਰ ਇਨਸਾਨ ਲੋਕੋ। ਫਰੀਦਕੋਟ ਦੇ ਪਿੰਡ ਸਰਾਵਾਂ ਦਾ ਇੱਕ ਹੀਰਾ, ਜਿਹਨੂੰ ਆਖਦਾ ਸੁਖੀ ਜਹਾਨ ਲੋਕੋ। ਕਦੀ ਪੱਡਿਆਂ ਵਾਲੇ ਦੀ ਗੱਲ, ਕਦੀ ਸਰਾਵਾਂ ਵਾਲੇ ਦੀ। ਹੁਣ ਜਲਾਲਪੁਰੀਆ ਕਹਿੰਦਾ ਮੈਂ ਇੱਕ ਜ਼ੋਰ ਦੇ ਨਾਲ ਡੱਕ ਕੇ ਦਿਖਾਵਾਂਗਾ ਇਸ ਨੌਜਵਾਨ ਨੂੰ, ਪਰ ਮੱਲ ਬਹੁਤ ਵਧੀਆ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਆਓ ਅਗਲੀ ਕਬੱਡੀ ਦੇਖਦੇ ਵੀ ਸੰਦੀਪ ਦੀ ਔਰ ਦੂਸਰੇ ਪਾਸੇ ਅਮਨ ਜਗਤਪੁਰ ਜੱਟਾਂ ਵਾਲਾ। ਇਸ ਸਮੇਂ ਬਹੁਤ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਸੰਦੀਪ ਬਹੁਤ ਵਧੀਆ ਪੁਆਇੰਟ ਕੈਨੇਡਾ ਵੈਸਟ ਦੇ ਹਿੱਸੇ ਜੋੜਦਾ ਹੋਇਆ। ਜਿਨ੍ਹਾਂ ਨੂੰ ਕਬੱਡੀ ਅੱਜ ਵੀ ਮੈਦਾਨਾਂ ਵਿੱਚ ਫਿਰੇ ਆਵਾਜ਼ਾਂ ਮਾਰਦੀ, ਨਾਲ ਘੋਲੀਏ ਦੇ ਜਰਨੈਲ ਸੀਗਾ ਗਾਜੀਆਣਾ ਕਾਲਾ ਨੀ, ਕਹਿੰਦੇ ਸਨ ਲੋਕ ਰਾਜੇ ਨਾਲ ਵੈਲੀ ਵੀ ਤੂਫਾਨ ਵਾਲਾ ਨੀ। ਕਹਿੰਦੇ ਜਵਾਰੇ ਤੋਚੀ ਬਾਜ ਮੰਦਰ ਅਤੇ ਨੈਸ਼ ਦੀ ਤਾਂ ਲੋਕਾਂ ਵਿੱਚ ਅੱਜ ਵੀ ਹੈ ਗੱਲ ਚੱਲੇ ਨੀ। ਜਿੰਦ ਜਾਨ ਨਾਲ ਜਿਹੜੇ ਖੇਡੇ ਨੇ ਕਬੱਡੀ, ਉਹਨਾਂ ਦੀ ਹੈ ਪੂਰੀ ਬੱਲੇ ਬੱਲੇ ਨੇ, ਪੂਰੀ ਬੱਲੇ ਬੱਲੇ ਇਹਨਾਂ ਗਰਾਊਂਡਾਂ ਦੇ ਵਿੱਚ। ਔਰ ਗਾਜ਼ੀਪੁਰੀਏ ਜਤਿੰਦਰ ਦੀ ਅਗਲੀ ਰੇਡ ਦੇ ਨਾਲ ਆਪਾਂ ਫਿਰ ਜੁੜਦੇ ਹਾਂ। ਲੱਖ ਦੀ ਕੌਡੀ ਇਸ ਨੌਜਵਾਨ ਦੀ ਔਰ ਚਾਰ ਜਾਫੀ ਤਿਆਰ ਬਰ ਤਿਆਰ ਨੇ। ਦੇਖਦੇ ਵੀ ਕੌਣ ਡੱਕਣ ਦੀ ਕੋਸ਼ਿਸ਼ ਕਰਦਾ ਇਸ ਨੌਜਵਾਨ ਨੂੰ। ਔਰ ਦੂਸਰੇ ਪਾਸੇ ਸੰਦੀਪ, ਕਹਿੰਦੇ ਵੀ ਨੰਗਲ ਅੰਬੀਆਂ ਦੀ ਧਰਤੀ ਇਸ ਸਮੇਂ ਡੱਕਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਮਹਿੰਦਰ ਮੁੰਸ਼ੀ ਵਰਗੇ ਹਾਕੀ ਓਲੰਪੀਅਨ, ਮਾਰ ਹੁਚਕਾ। ਆਓ ਕਬੱਡੀ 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 ਕਬੱਡੀ। ਪਰ ਆਓ ਦੇਖਦੇ ਵੀ ਕਬੱਡੀ ਦਾ ਸੁਪਰਸਟਾਰ ਜਾਫੀ ਬਹੁਤ ਤਕੜਾ ਜੱਫਾ ਲਾ ਕੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਇਹ ਸੰਦੀਪ ਹੈ ਨੰਗਲ ਅੰਬੀਆਂ ਵਾਲਾ। ਅਗਲੀ ਰੇਡ ਕਹਿੰਦੇ ਵੀ ਦੀਸ਼ਾ ਮਹੇੜੂ ਦਾ। ਵਿਸ਼ੇਸ਼ ਤੌਰ ਤੇ ਗਿੱਲ ਟਰੱਕ ਰਿਪੇਅਰ, ਕੇ ਐਸ ਮੱਖਣ ਜੀ, ਨੀਟੂ ਕੰਗ ਜੀ, ਪਰਮਜੀਤ ਜਗਪਾਲ, ਪਰਮਜੀਤ ਸੋਹਲ, ਜੋਗਾ ਕੰਗ ਜੀ, ਪਾਉਲ ਮੰਡ, ਗੁਰਦੀਸ਼ ਮੰਗਟ, ਐਵੀ ਧਾਲੀਵਾਲ, ਸੁਖੀ ਧਾਲੀਵਾਲ, ਪੰਮਾ ਦਿਓਲ, ਓਮ ਸਾਈ ਫਿਜ਼ੀਓਥੈਰੇਪੀ ਦੇ ਸਾਡੇ ਡਾਕਟਰ ਢਿੱਲੋਂ ਸਾਹਿਬ, ਬਰੈਂਪਟਨ ਕਿਚਨ ਕੈਬਨਿਟ ਦੇ ਬਲਵਿੰਦਰ ਸਿੰਘ ਜੀ ਬੈਂਸ, ਬਿੰਦਰ ਹੁੰਦਲ ਤੇ ਨਾਲ ਹੀ ਸੁਖ ਬੰਦੇਰ ਜੀ ਬੀਸੀ ਤੋਂ, ਇਹ ਸਾਰੇ ਸਾਡੇ ਇੰਸਪੈਕਟਰ ਨੇ। ਯੰਗ ਸਪੋਰਟਸ ਕਲੱਬ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ। ਅਗਲੀ ਰੇਡ ਦੇਖਦੇ ਵੀ ਇਸ ਸਮੇਂ ਸੁਖੀ ਦੀ ਪਈ ਹੋਈ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਇਸ ਸਮੇਂ ਡੱਕਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਰਿਕਾਰਡ ਇਸ ਨੌਜਵਾਨ ਦੇ ਨਾਮ। ਹੁਣ ਕਹਿੰਦੇ ਵੀ ਨੰਗਲ ਅੰਬੀਆਂ ਵਾਲਾ ਇੱਕ ਜ਼ੋਰ ਦੇ ਨਾਲ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਪੱਡਿਆਂ ਦਾ ਸੁਖੀ।
ਨਾਲ ਆਪਾਂ ਫਿਰ ਜੁੜਦੇ ਹਾਂ। ਮੱਲ ਚੌੜੇ ਮਧਰੇ ਵਾਲਾ ਕਬੱਡੀ ਪਾਉਣ ਦੇ ਲਈ ਜਾਂਦਾ ਹੋਇਆ। ਵਿਸ਼ੇਸ਼ ਤੌਰ ਤੇ ਓਨਟਾਰੀਓ ਫੈਡਰੇਸ਼ਨ ਦੇ ਸਾਡੇ ਨਿੰਦਰ ਚਾਹਲ ਜੀ, ਓਂਕਾਰ ਗਰੇਵਾਲ ਜੀ, ਜਸ ਸੋਹਲ ਸਾਹਿਬ ਔਰ ਹਰਸੇਵਕ ਸਿੰਘ, ਮੁਖਤਿਆਰ ਸਿੰਘ ਜੀ ਬੋਪਾ ਰਾਏ ਔਰ ਮਨਜੀਤ ਸਿੰਘ ਜੀ ਗੋਤਰਾ, ਜਿੰਨੇ ਵੀ ਐਗਜ਼ੀਕਟਿਵ ਦੇ, ਜਿੰਨੇ ਵੀ ਕਾਰਜਕਾਰੀ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਸਾਰੇ ਮੈਂਬਰਾਂ ਦਾ ਵਿਸ਼ੇਸ਼ ਧੰਨਵਾਦ। ਔਰ ਇਧਰਲੇ ਪਾਸੇ ਮੱਲ ਦਾ ਖੁਸ਼ੀ ਦੇ ਨਾਲ ਚੱਲਦਾ ਹੋਇਆ ਮੁਕਾਬਲਾ, ਲਾ ਲਾ ਕੇ ਮਾਰਦਾ ਹੋਇਆ, ਬਹੁਤ ਵਧੀਆ ਅੰਕ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ। ਇਹ ਮੱਲ ਹੈ ਗੁਰਦਾਸਪੁਰੀ ਹੈ। ਕਬੱਡੀ ਜਗਤ ਔਰ ਸਾਡੇ ਪ੍ਰਵਾਸੀ, ਸਾਡੀ ਖੇਡ, ਸਾਡੇ ਖਿਡਾਰੀ ਸਦਾ ਰਿਣੀ ਰਹਿਣਗੇ। ਆਓ ਅਗਲੀ ਕਬੱਡੀ ਜਤਿੰਦਰ ਸਿੰਘ ਗਾਜ਼ੀਪੁਰ ਦੇ ਲੱਖੇ ਦੀ। ਆਓ ਦੇਖਦੇ ਹਾਂ ਵੀ ਨੰਗਲ ਅੰਬੀਆਂ ਦੇ ਸੰਦੀਪ ਨੂੰ ਕਰ ਟੱਚ, ਬਰੰਗ ਮੁੜਦੀ ਹੋਈ, ਬਿਹਤਰੀਨ ਅੰਕ ਦਾ ਵਾਧਾ ਕਰਦਾ ਹੋਇਆ ਗਾਜ਼ੀਪੁਰੀਆ ਲੱਖਾ। ਬਹੇੜੂ ਦੀ ਧਰਤੀ ਦਾ ਦੀਸ਼ਾ, ਜਿਸ ਨੌਜਵਾਨ ਨੇ ਅਗਲੀ ਕਬੱਡੀ ਪਾਈ। ਪਰਲੀ ਕੰਨੀ ਦੇ ਉੱਪਰ ਪਾਲਾ ਜਲਾਲਪੁਰੀਆ, ਇਧਰਲੇ ਪਾਸੇ ਕਿੰਦੂ ਆਲੋਵਾਲ ਦਾ ਔਰ ਨਾਲ ਹੈਪੀ ਆ। ਕਹਿੰਦੇ ਵੀ ਜੱਗੇ ਵਰਗੇ, ਕਿੰਦੂ ਵਰਗੇ ਤਗੜੇ ਖਿਡਾਰੀ, ਅਜੀਤ ਮਾਲੜੀ ਦਾ ਏਰੀਆ ਆਖੀਏ ਔਰ ਕਹਿੰਦੇ ਵਜੀਤ ਸਿੰਘ ਚਿੱਟੀ ਦਾ ਏਰੀਆ ਆਖੀਏ, ਖੇਡਾਂ ਦੇ ਵਾਸਤੇ ਵੱਡੀ ਦੇਣ। ਸਾਡੇ ਦਰਸ਼ਨ ਸਿੰਘ ਜੀ ਬੜੀ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਨੇ ਕੈਨੇਡਾ ਦੇ ਉੱਨੀਵੇਂ ਕੱਪ ਦੇ ਉੱਪਰ ਮਾਈਕ ਦੇ ਉੱਪਰ ਕਬੱਡੀਆਂ ਪਾਉਣ ਦੇ ਲਈ। ਪ੍ਰਿੰਸੀਪਲ ਜੀ ਸਰਵਣ ਸਿੰਘ, ਵਿਸ਼ੇਸ਼ ਤੌਰ ਤੇ ਧੰਨਵਾਦ। ਔਰ ਇੰਦਰਜੀਤ ਪੱਡੇ ਵਰਗੇ, ਨਾਲੇ ਸਾਡੇ ਸੁਰਜੀਤ ਕੁਕਰਾਲੀ ਵਰਗੇ ਸਾਰੇ ਅਫੀਸ਼ੀਅਲਸ ਦਾ, ਸਾਰੇ ਮੀਡੀਆ ਦਾ ਯੰਗ ਕਬੱਡੀ ਕਲੱਬ ਵੱਲੋਂ ਵਿਸ਼ੇਸ਼ ਧੰਨਵਾਦ। ਆਓ ਦੇਖਦੇ ਹਾਂ ਵੀ ਇਸ ਸਮੇਂ ਅਮਨ ਜਗਤਪੁਰ ਜੱਟਾਂ ਦਾ, ਜੋ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਨਹੀਂ ਰੀਸਾਂ, ਉਖੜਦੇ ਪੈਰ ਔਰ ਉਂਗਲ ਖੜੀ ਹੈ, ਪੁਆਇੰਟ ਕਪੂਰਥਲੀਏ ਦਾ। ਅਗਲੀ ਰੇਡ ਦੇ ਨਾਲ ਆਪਾਂ ਫਿਰ ਜੁੜਦੇ ਹਾਂ ਕਾਲਾ ਸੰਘਿਆਂ ਦਾ ਕਾਲੂ, ਜਿਸ ਨੌਜਵਾਨ ਨੇ ਅਗਲੀ ਰੇਡ ਪਾਈ ਹੈ। ਚਾਰੇ ਜਾਫੀ ਤਿਆਰ ਬਰ ਤਿਆਰ, ਅੱਗੇ ਵੱਧ ਕੇ ਹੱਥ ਲਾਉਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਕੀਤਾ ਹੋਇਆ ਹਮਲਾ ਇਸ ਨੌਜਵਾਨ ਨੇ। ਆਲੋਵਾਲ ਢੇਰੀਆਂ ਦਾ ਹੈਪੀ ਕਹਿੰਦਾ ਮੈਂ ਡਾਖੇ ਦਿਖਾਉਣਾ ਇਸ ਨੌਜਵਾਨ ਨੂੰ। ਇੱਕ ਪਾਸੇ ਨਕੋਦਰੀਆ ਔਰ ਦੂਸਰੇ ਪਾਸੇ ਕਾਲਾ ਸੰਘਿਆਂ ਦਾ, ਇੱਕ ਅੰਕ ਹੋਰ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ। ਅਗਲੀ ਕਬੱਡੀ ਦੇਖਦੇ ਹਾਂ ਵੀ ਸੁਖਵੀਰ ਸਿੰਘ ਸਰਾਵਾਂ ਦੀ ਧਰਤੀ ਦਾ ਇਸ ਸਮੇਂ ਪਾਉਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਇੰਗਲੈਂਡ ਦੀ ਧਰਤੀ ਦੇ ਚਾਰ ਜਾਫੀ ਲਟੈਨ ਵਰਗੇ ਨੇ, ਸ਼ਤੀਰੀਆਂ ਵਰਗੇ। ਆਓ ਦੇਖਦੇ ਹਾਂ ਵੀ ਕਰ ਹਲਕਾ ਜਿਹਾ ਮੁਕਾਬਲਾ ਨੰਗਲ ਅੰਬੀਆਂ ਦੇ ਸੰਦੀਪ ਦੇ ਨਾਲ ਸਰਾਵਾਂ ਦਾ ਸੁਖਵੀਰ ਸਿੰਘ ਪਾਜਾ ਜਾਂਦਾ। ਚੱਲ ਵੀ ਮੱਲ ਪਾ ਕਬੱਡੀ ਨੌਜਵਾਨ ਹੈ। ਸੀ ਚੌੜੀ ਛਾਤੀ ਕਹਿੰਦੇ ਭੀਮੇ ਭਿੰਦਰ ਦੀ, ਗੱਲ ਵੱਖਰੀ ਬਿਹਾਰੀਪੁਰੀਏ ਨਾਣੂ ਖਾਨੋਵਾਲ ਦੇ ਜਿੰਦਰ ਦੀ। ਨਹੀਂ ਸੀ ਰੀਸ ਕਹਿੰਦੇ ਸ਼ੱਬੇ ਪੱਪੂ ਗੁਰਦਾਸਪੁਰ ਦੀ। ਸਿਕੰਦਰ ਤੇ ਸੁਖਰਾਜ ਵੀ ਬੜੇ ਪਤੰਦਰ ਸੀ। ਗਾਂਧੀ ਅੰਗਰੇਜ਼ ਲਾਲੀ ਕੀਤੇ ਕੰਮ ਨੇ ਅਵੱਲੇ ਨੀ। ਜਿੰਦ ਜਾਨ ਨਾਲ ਜਿਹੜੇ ਖੇਡੇ ਨੇ ਕਬੱਡੀ, ਉਹਨਾਂ ਦੀ ਤਾਂ ਅੱਜ ਵੀ ਹੈ ਪੂਰੀ ਬੱਲੇ ਬੱਲੇ ਨੇ, ਪੂਰੀ ਬੱਲੇ ਬੱਲੇ ਇਹਨਾਂ ਗਰਾਊਂਡਾਂ ਦੇ ਵਿੱਚ। ਆਓ ਉਂਗਲ ਖੜੀ ਹੈ ਔਰ ਸੇਖੋਂ ਸਾਹਿਬ ਦਾ ਇਸ਼ਾਰਾ ਕਿ ਪੁਆਇੰਟ ਇੰਗਲੈਂਡ ਦਾ, ਇੰਗਲੈਂਡ ਦੇ ਹਿੱਸੇ ਜੁੜਦਾ ਹੋਇਆ ਬਿਹਤਰੀਨ ਅੰਕ। ਅਗਲੀ ਰੇਡ ਦੇ ਨਾਲ ਆਪਾਂ ਫਿਰ ਜੁੜਦੇ ਹਾਂ। ਗੋਰਾ ਨੌਜਵਾਨ ਬੋਤਲਾਂ ਦੀ ਧਰਤੀ ਦਾ, ਜਿਸ ਨੌਜਵਾਨ ਨੇ ਅਗਲੀ ਕਬੱਡੀ ਪਾਉਣ ਦੇ ਲਈ ਪੂਰੀ ਤਿਆਰੀ ਫੜੀ ਹੋਈ। ਦੇਖਦੇ ਵੀ ਇਧਰਲੇ ਪਾਸੇ ਜਾਫੀ ਲਟੈਨ ਵਰਗੇ, ਸ਼ਤੀਰੀਆਂ ਵਰਗੇ ਇਹ ਨੌਜਵਾਨ ਨੇ ਔਰ ਦੂਸਰੇ ਪਾਸੇ ਚੱਲਦਾ ਹੋਇਆ ਮੁਕਾਬਲਾ ਦੀਪੇ ਦੇ ਨਾਲ।
ਹਾਂ, ਯੂ ਐਸ ਏ the team ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਉਹ ਵੀ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨ। ਤਿੰਦੇ ਪਰਜੀਆਂ ਦੀ ਅਗਲੀ ਰੇਡ ਹੈ। ਚੜ੍ਹਦੀ ਕਲਾ ਦੇ ਵਿੱਚ ਰਹਿਣ ਪੰਜਾਬੀ ਵੀਰੇ, ਕਰਦੇ ਰਹਿਣ ਕਬੱਡੀ ਨੂੰ ਪਿਆਰ ਲੋਕੋ, ਮੁੱਲ ਪੈਂਦੇ ਰਹਿਣ ਖਿਡਾਰੀਆਂ ਦੇ, ਖੇਡਦੇ ਰਹਿਣ ਸਮੁੰਦਰੋਂ ਪਾਰ ਲੋਕੋ। ਰੱਬ ਕਰਕੇ ਗਰਾਊਂਡਾਂ ਦੇ ਵਿੱਚ ਕਾਇਮ ਰਹੇ ਰੈਫਰੀਆਂ ਤੇ ਕੋਚਾਂ ਦਾ ਸਤਿਕਾਰ ਲੋਕੋ। ਰੇਡਾਂ ਪੈਂਦੀਆਂ ਲੱਗਦੇ ਜੱਫਿਆਂ ਨੂੰ, ਦਿਲਾਂ ਵਿੱਚ ਵਸਾ ਲਵੇ ਸੰਸਾਰ ਲੋਕੋ। ਸੁਖਵੀਰ ਚੌਹਾਨ ਕਹੇ ਕਬੱਡੀ ਦੀ ਚੜ੍ਹਤ ਰਹੇ, ਅਰਦਾਸ ਏ ਗੁਰਾਂ ਅੱਗੇ ਕਰਾਈ ਹੋਈ ਹੈ। ਕੌਮ ਜੱਗ ਦੇ ਉੱਤੇ ਹੈ ਪੰਜਾਬੀਆਂ ਦੀ, ਜਿਹਨੇ ਪ੍ਰੀਤ ਕੌਡੀ ਨਾਲ ਪਾਈ ਹੋਈ ਹੈ, ਜਿਹਨੇ ਪ੍ਰੀਤ ਕਬੱਡੀ ਨਾਲ ਪਾਈ ਹੋਈ ਹੈ। ਯੰਗ ਸਪੋਰਟਸ ਕਲੱਬ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਸੁਖਦੀਪ ਕੰਗ ਜੀ, ਲਖਵੀਰ ਰੰਧਾਵਾ ਜੀ ਔਰ ਸਾਡੇ ਜੋਤਸ਼ੀ ਲਾ ਆਫਿਸ ਦੇ ਨਾਲ ਹੀ ਸਾਡੇ ਗਿੱਲ ਟਰੱਕ ਰਿਪੇਅਰ ਦੇ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਸੋ ਆਪਾਂ ਯੰਗ ਕਬੱਡੀ ਕਲੱਬ ਵੱਲੋਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਧੰਨਵਾਦ ਕਰਦੇ ਹਾਂ।